ਸਾਰੇ ਕੋਟਲ ਦੇ ਵਿੱਚ ਸੈਕਸ ਐਕਟ ਫੜਿਆ ਹੈਗਾ ਕੀ ਪੂਰਾ ਮਾਮਲਾ ਹੈਗਾ ਕਿ ਕਿੰਨੇ ਕੁੜੀਆਂ ਤੇ ਕਿੰਨੇ ਬੰਦੇ ਮੜੇ ਇਹ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਸਨ ਕਿ ਜਿੰਨੇ ਵੀ ਆਪਣੇ ਏਰੀਆ ਦੇ ਵਿੱਚ ਹੋਟਲ ਪੈਂਦੇ ਹਨ ਉਹਨਾਂ ਦੇ ਵਿੱਚ ਕੋਈ ਇਲੀਗਲ ਐਕਟੀਵਿਟੀ ਨਾ ਹੋਵੇ ਉਸੇ ਦੀ ਲੜੀ ਵਿੱਚ ਅਸੀਂ ਇੱਕ ਅ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਇਹਦਾ ਹੋਟਲ ਗਾਰਗਾ ਮਾਲ ਰੋਡ ਤੇ ਫਾਇਰ ਬ੍ਰਿਗਡ ਦੇ ਚੌਂਕ ਦੇ ਕੋਲੇ ਉੱਥੇ ਇਲੈਗਲ ਐਕਟੀਵਿਟੀ ਜਿਹੜਾ ਆਪਾਂ ਕਹਿੰਦੇ ਸਨ ਮੋਰਲ ਡਰਾਫਟਿੰਗ ਹੋ ਰਹੀ ਸੀ ਉਸੇ ਨੂੰ ਅਸੀਂ ਫਾਲੋਅ ਅਪ ਕਰਦੇ ਹੋਏ ਉਸੇ ਇਨਫੋਰਮੇਸ਼ਨ ਨੂੰ ਅਸੀਂ ਫਾਲੋਅ ਕਰਦੇ ਹੋਏ ਅਸੀਂ ਰੇਡ ਕੀਤੀ ਰੇਡ ਦੇ ਦੌਰਾਨ ਉੱਥੇ ਸਾਨੂੰ ਇੱਕ ਸੈਕਸ ਵਰਕਰ ਅ ਇੱਕ ਨਿਤਨ ਮੌਂਗਣਾ ਦੇ ਜਿਹੜੇ ਲੜਕੇ ਦੇ ਨਾਲ ਆ ਸਾਨੂੰ ਉੱਥੇ ਮਿਲ ਨਹੀਂ ਪਾਈ ਗਈ ਹੈ ਔਰ ਜਿਹੜੇ ਹੋਟਲ ਗਰਗਾ ਦੇ ਦੋ ਅੰਪਲਾਈਸ ਸੀਗੇ ਇੱਕ ਪ੍ਰਤਾਪ ਸਿੰਘ ਨਾਂ ਦਾ ਆਦਮੀ ਉੱਤਰਾਖੰਡ ਦਾ ਰਹਿਣ ਵਾਲਾ ਔਰ ਇੱਕ ਲੇਡੀ ਜਿਹੜੀ ਸਿਮਰਨਜੀਤ ਕੌਰ ਜੋ ਕੋਰਸ਼ਮੀਰ ਦੀ ਰਹਿਣ ਵਾਲੀ ਆ ਉਹਨਾਂ ਨੂੰ ਅਸੀਂ ਕਾਬੂ ਕਰ ਲਿਆ ਔਰ ਜੋ ਸੈਕਸ ਵਰਕਰ ਸੀਗੀ ਉਹ ਮਾਨਯੋਗ ਸੁਪਰੀਮ ਕੋਰਟ ਦੀ ਹਦ ਅਮਤਾਲ ਕੋ ਉਸ ਦੇ ਸਬੰਧ ਵਿੱਚ ਅਸੀਂ ਜਿਹੜੀ ਅੱਜ ਉਹਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਹੈ ਪਰ ਅਨਿ ਉਹ ਕੰਮ ਲੈ ਅੱਛਾ ਬੋਰਡ ਦੇ ਪੇਸ਼ ਕੀਤਾ ਰਵਾਨੇ ਲੈ ਲਏ ਹਾਂ ਜੀ ਅੱਜ ਦੋਸ਼ੀਆਂ ਨੂੰ ਪੇਸ਼ ਕੀਤਾ ਇੱਕ ਦਿਨ ਦਾ ਸਾਨੂੰ ਪੁਲਿਸ ਰਿਮਾਨਡ ਮਿਲਿਆ ਅੱਛਾ ਟੋਟਲ ਕਿੰਨੀ ਕੁੜੀਆਂ ਕਿੰਨੇ ਮੁੰਡੇ ਇਹ ਚ ਨਹੀਂ ਦੇਖੋ ਇਹਦੇ ਵਿੱਚ ਸੈਕਸ ਵਰਕਰ ਤਾਂ ਇੱਕ ਹੀ ਸੀਗੀ ਔਰ ਜੋ ਆਪਰੇਟ ਕਰ ਰਹੇ ਸੀ ਇਸ ਧੰਦੇ ਨੂੰ ਉਹ ਆਪਣੇ ਲੋਕਲ ਦੇ ਵਿੱਚ ਹੀ ਦੋ ਲੇਡੀਆਂ ਰਹਿ ਰਹੀਆਂ ਕਾਫੀ ਇੱਕ ਜਿਹੜੀ ਇੱਕ ਤਾਂ ਪ੍ਰੀਤੀ ਨਾਮ ਦੀ ਹੈਗੀ ਆ ਇੱਕ ਪੂਜਾ ਨਾਮ ਦੀ ਇਹ ਜਿਹੜੀ ਸੈਕਸ ਵਰਕਰ ਸੀ ਉਹ ਪ੍ਰੀਤੀ ਤੇ ਪੂਜਾ ਦੇ ਟੱਚ ਵਿੱਚ ਸੀ ਔਰ ਪ੍ਰੀਤੀ ਤੇ ਜਿਹੜੇ ਪੂਜਾ ਉਹ ਇਹਨਾਂ ਹੋਟਲ ਵਾਲਿਆਂ ਦੇ ਟੱਚ ਵਿੱਚ ਸੀ ਉਹ ਜਿਹੜੀ ਪ੍ਰੀਤੀ ਤੇ ਪੂਜਾ ਹੋਟਲ ਵਾਲਿਆਂ ਨੂੰ ਜਿਹੜਿਆਂ ਲੜਕੀਆਂ ਸਪਲਾਈ ਕਰਨ ਦਾ ਕੰਮ ਕਰਦੇ ਆ ਸਨ ਸਰ ਟੋਟਲ ਕਿੰਨੇ ਬੰਦੇ ਇਨਵੋਲਵ ਸੀ ਇਸ ਦੇ ਦੇਖੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਰਨ ਸੈਕਸ ਵਰਕਰ ਨੂੰ ਛੱਡ ਕੇ ਅਸੀਂ ਤਿੰਨ ਬੰਦੇ ਆ ਜਿਹੜੇ ਕ੍ਰੂਜ਼ ਅਰੈਸਟ ਕਰ ਲਿਆ ਦੋ ਹੋਟਲ ਵਾਲੇ ਜਿਹੜੇ ਆਪਰੇਟ ਕਰਦੇ ਸੀ ਉਹਨੂੰ ਔਰ ਇੱਕ ਸਾਨੂੰ ਜਿਹੜਾ ਸੀਗਾ ਦੋਸ਼ੀ ਆ ਜਿਹੜਾ ਹੰਸੈਕਸ ਵਰਕਰ ਦੇ ਨਾਲ ਸੀਗਾ ਪਰ ਕਿਹੋ ਜਿਹਾ ਨਹੀਂ ਕਾਰਵਾਈ ਅਸੀਂ ਕਰਤੀ ਜੀ ਐਫ ਆਈ ਆਰ ਦਰਜ ਕਰਤੀ ਆ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਆ ਔਰ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੂਗਾ ਵੀ ਇਹ ਹੋਟਲ ਕਿਹਦੇ ਨਾਂ ਤੇ ਰਜਿਸਟਰਡ ਆ ਜਿਸ ਦੇ ਨਾਂ ਤੇ ਰਜਿਸਟਰਡ ਹੋਇਆ ਠੀਕ ਆ ਉਸ ਤੇ ਅਸੀਂ ਮਾਲਕ ਤੇ ਵੀ ਕਾਰਵਾਈ ਕਰਾਂਗੇ ਸਰ ਇਹ ਗ੍ਰਾਹਕਾਂ ਤੋਂ ਕਿੰਨੇ ਪੈਸੇ ਲੈਂਦੇ ਸੀ ਜੀ ਦੇਖੋ ਇਹ ਦੇਖੋ ਜਿਹੜੀ ਮੋਡਲੀ ਤਫਤੀਸ਼ ਦੇ ਵਿੱਚ ਆਈ ਆ ਆ ਵੀ ਜਿਹੜੀ ਪ੍ਰੀਤੀ ਤੇ ਪੂਜਾ ਜਿਹੜੀ ਇਹ ਹੋਟਲ ਵਾਲਿਆਂ ਨੂੰ ਲੜਕੀਆਂ ਸਪਲਾਈ ਕਰਦੀ ਸੀ ਔਰ ਜਿਹੜਾ ਗ્રાਹਕ ਸੀਗਾ ਉਹਦਾ ਉਹ ਤਾਂ 1500 ਰੁਪਏ ਚਾਰजेस ਕੀਤੇ ਜਾਂਦੇ ਸੀਗੇ ਔਰ ਅੱਧਾ ਇਹ ਤਿੰਨੇ ਹੋਟਲ ਵਾਲੇ ਔਰ ਜਿਹੜੀ ਉਹ ਸੈਕਸ ਵਰਕਰ ਹੁੰਦੀ ਸੀਗੀ ਤੇ ਜਿਹੜੀ ਉਹ ਪ੍ਰੀਤੀ ਦੇ ਪੁੱਜਾ ਇਹ ਆਪਸ ਦੇ ਵਿੱਚ ਵੰਡ ਲੈਂਦੇ ਹੁੰਦੇ ਸਨ ਸਰ ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਕੰਮ ਸਾਡੇ ਕੋਲ ਤਾਂ ਕੱਲ ਇਨਫੋਰਮੇਸ਼ਨ ਆਈ ਹੈ ਬਾਕੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਰਿਮਾਂਡ ਲਿਆ ਤੇ ਉਸ ਦੇ ਵਿੱਚ ਹੋਰ ਜ਼ਿਆਦਾ ਕਲਾਸੇ ਹੋ ਸਕਦੇ ਨੇ